NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ ਦੀ ਮਹੀਨਾਵਾਰ ਮੀਟਿੰਗ ਐਤਵਾਰ ਨੂੰ ਲਾਟੋ ਰੋਡ ਨਿਊ ਹਾਲ ਵਿਖੇ ਹੋਈ। ਰਚਨਾਵਾਂ ਦੇ ਦੌਰ ਵਿੱਚ ਕਵੀਸ਼ਰ ਪ੍ਰੀਤ ਸੰਦਲ ਮਕਸੂਦੜਾ ਨੇ ਪੰਛੀ ਭਵਨ ਮਿੰਨੀ ਕਹਾਣੀ, ਜਸਵੀਰ ਸਿੰਘ ਝੱਜ ਨੇ ਜ਼ਾਲਮ ਅੱਤ ਜਦ ਕਰ ਜਾਂਦਾ ਗਜ਼ਲ, ਕਮਲਜੀਤ ਸਿੰਘ ਨੀਲੋ ਨੇ ਕਹਾਣੀ, ਸੁਖਦੇਵ ਸਿੰਘ ਕੁੱਕੂ ਕਲੋਟੀ ਨੇ ਰੱਖੜੀ ਗੀਤ, ਬਲਵੰਤ ਸਿੰਘ ਵਿਰਕ ਨੇ ਪੈਂਤੀ ਅੱਖਰੀ ਕਵਿਤਾ, ਸੁਖਵਿੰਦਰ ਸਿੰਘ ਭਾਦਰਾ ਨੇ ਥਾਣੇਦਾਰੀ ਮਿੰਨੀ ਕਹਾਣੀ, ਅਵਤਾਰ ਸਿੰਘ ਉਟਾਲਾ ਨੇ ਗੀਤ, ਨੇਤਰ ਸਿੰਘ ਮੁੱਤੋ ਨੇ ਭੇਸ ਕਵਿਤਾ, ਗਜ਼ਲਗੋ ਜੋਰਾਵਰ ਸਿੰਘ ਪੰਛੀ ਨੇ ਪਾਣੀ ਦਾ ਕਰਮ ਮੰਡਲ ਚੌਂਕ ਛੰਦ, ਗੁਰਸੇਵਕ ਸਿੰਘ ਢਿੱਲੋਂ ਨੇ ਪਾਕਿਸਤਾਨੀ ਸਫਰਨਾਮਾ, ਇੰਦਰਜੀਤ ਕੌਰ ਲੋਟੇ ਨੇ ਗਿਲਾ ਵੇ ਲੋਕੋ ਕਵਿਤਾ, ਲਖਵੀਰ ਸਿੰਘ ਲੱਭੇ ਨੇ ਮਾਂ ਤੂੰ ਫਿਕਰ ਕਰੀ ਨਾ ਗੀਤ, ਜਗਦੇਵ ਮਕਸੂਦੜੇ ਨੇ ਗੀਤ, ਮਨਦੀਪ ਸਿੰਘ ਨੇ ਧਿਆਨ ਨਾਲ ਗੀਤ, ਹਜ਼ਾਰਾ ਸਿੰਘ ਮੰਡ ਨੇ ਸੁੱਤੇ ਮੁਲਕ ਨੂੰ ਕਵਿਤਾ, ਹਰਬੰਸ ਸਿੰਘ ਰਾਏ ਨੇ ਮਾਂ ਬੋਲੀ ਗੀਤ, ਮਨਜੀਤ ਸਿੰਘ ਰਾਗੀ ਨੇ ਵਿਸ਼ਵਾਸ ਕਵਿਤਾ, ਛੋਟੇ ਬੱਚੇ ਬਲਵਿੰਦਰ ਸਿੰਘ ਨੇ ਮਾਪੇ ਕਵਿਤਾ, ਹਰਸ਼ਦੀਪ ਸਿੰਘ ਨੇ ਗੁਰੂ ਦੀ ਸਿਫਤ ਸ਼ੇਅਰ ਆਦਿਕ ਰਚਨਾਵਾਂ ਦਾ ਪਾਠ ਕੀਤਾ। ਪੜ੍ਹੀਆਂ ਸੁਣੀਆਂ ਰਚਨਾਵਾਂ ਤੇ ਗੁਰਸੇਵਕ ਸਿੰਘ ਢਿੱਲੋਂ, ਪ੍ਰੀਤ ਸੰਦਲ ਮਕਸੂਦੜਾ, ਜਸਵੀਰ ਸਿੰਘ ਝੱਜ, ਕਹਾਣੀਕਾਰ ਤਰਨ ਸਿੰਘ ਬੱਲ, ਜੋਰਾਵਰ ਸਿੰਘ ਪੰਛੀ, ਨੇਤਰ ਸਿੰਘ ਮੁੱਤੋਂ ਤੇ ਹਾਜ਼ਰ ਸ਼ਾਇਰਾਂ ਨੇ ਉਸਾਰੂ ਵਿਚਾਰ ਚਰਚਾ ਕੀਤੀ। ਮੀਟਿੰਗ ਦੀ ਕਾਰਵਾਈ ਜਨਰਲ ਸਕੱਤਰ ਜਗਵੀਰ ਸਿੰਘ ਵਿੱਕੀ ਨੇ ਖੂਬਸੂਰਤ ਅੰਦਾਜ਼ ਨਾਲ ਚਲਾਈ। ਗੁਰਸੇਵਕ ਸਿੰਘ ਢਿੱਲੋਂ ਨੇ ਹਾਜ਼ਰ ਸ਼ਾਇਰਾਂ ਦਾ ਧੰਨਵਾਦ ਕੀਤਾ।